ਸਤਿ ਸ਼੍ਰੀ ਅਕਾਲ ਦੋਸਤੋ, ਆਓ ਸਿਰਫ 10 ਮਿੰਟਾਂ ਵਿੱਚ ਪੰਜਾਬ ਦੀਆਂ 50 ਵੱਡੀਆਂ ਖਬਰਾਂ ਜਾਣੀਏ, ਪਰ ਉਸ ਤੋਂ ਪਹਿਲਾਂ ਤੁਸੀਂ ਇਹ ਵੀਡੀਓ ਕਿਸ ਜਗ੍ਹਾ ਤੋਂ ਦੇਖ ਰਹੇ ਹੋ, ਕਮੈਂਟ ਵਿੱਚ ਜ਼ਰੂਰ ਦੱਸੋ। ਪੰਜਾਬ ਵਿੱਚ ਕੜਾਕੇ ਦੀ ਠੰਡ ਕਾਰਨ ਸਵੇਰ ਸਮੇਂ ਧੁੰਦ ਛਾਈ, ਟ੍ਰੈਫਿਕ ਪ੍ਰਭਾਵਿਤ। ਵਿਦਿਆਰਥੀ। ਕਿਸਾਨਾਂ ਨੇ ਫਸਲਾਂ ਦੀ ਬੀਮਾ ਰਕਮ ਜਲਦੀ ਜਾਰੀ ਕਰਨ ਦੀ ਮੰਗ ਕੀਤੀ। ਅੰਮ੍ਰਿਤਸਰ ਵਿੱਚ ਸੈਰ ਸਪਾਟਾ ਵਧਾਉਣ ਲਈ ਨਵੇਂ ਪ੍ਰੋਜੈਕਟ ਸ਼ੁਰੂ। ਜਲੰਧਰ ਵਿੱਚ ਨੌਜਵਾਨਾਂ ਲਈ ਰੋਜ਼ਗਾਰ ਮੇਲਾ ਲਗਾਇਆ ਗਿਆ। ਮੋਗਾ ਵਿੱਚ ਨਸ਼ਾ ਤਸਕਰੀ ਖਿਲਾਫ ਪੁਲਿਸ ਦੀ ਵੱਡੀ ਕਾਰਵਾਈ। ਪਟਿਆਲੇ ਵਿੱਚ ਸੜਕ ਹਾਦਸੇ ਦੌਰਾਨ ਦੋ ਲੋਕ ਜ਼ਖਮੀ। ਫਿਰੋਜ਼ਪੁਰ ਵਿੱਚ ਕਿਸਾਨ ਮੰਡੀਆਂ ਵਿੱਚ ਖਰੀਦ ਪ੍ਰਕਿਰਿਆ ਤੇਜ਼। ਬਠਿੰਡਾ ਵਿੱਚ ਨਵੀਂ ਬੱਸ ਸੇਵਾ ਸ਼ੁਰੂ ਹੋਣ ਲਈ ਯਾਤਰੀ ਖੁਸ਼। ਮਾਨਸਾ ਵਿੱਚ ਪਾਣੀ ਦੀ ਸਪਲਾਈ ਸੁਧਾਰਨ ਲਈ ਨਵੇਂ ਟਿਊਬਵੈੱਲ ਲੱਗੇ। ਹੁਸ਼ਿਆਰਪੁਰ ਵਿੱਚ ਸਿਹਤ ਕੈਂਪ ਲਗਾ ਕੇ ਮੁਫਤ ਚੈੱਕਅਪ ਕੀਤਾ ਗਿਆ। ਫਰੀਦਕੋਟ ਵਿੱਚ ਸਮਾਰਟ ਸਿਟੀ ਪ੍ਰੋਜੈਕਟ ਦਾ ਕੰਮ ਤੇਜ਼। ਕਪੂਰਥਲਾ ਵਿੱਚ ਨਵਾਂ ਪਾਰਕ ਬਣਾਉਣ ਦੀ ਯੋਜਨਾ ਤਿਆਰ। ਸੰਗਰੂਰ ਵਿੱਚ ਖੇਡ ਮੇਲਿਆਂ ਨੂੰ ਉਤਸ਼ਾਹਿਤ ਕਰਨ ਲਈ ਟੂਰਨਾਮੈਂਟ। ਪਠਾਨਕੋਟ ਵਿੱਚ ਸੁਰੱਖਿਆ ਪ੍ਰਬੰਧ ਹੋਰ ਮਜ਼ਬੂਤ ਕੀਤੇ ਗਏ। ਗੁਰਦਾਸਪੁਰ ਵਿੱਚ ਨੌਜਵਾਨਾਂ ਲਈ ਸਕਿੱਲ ਟ੍ਰੇਨਿੰਗ ਕੋਰਸ ਸ਼ੁਰੂ। ਰੋਪੜ ਵਿੱਚ ਦਰਿਆ ਦਾ ਪਾਣੀ ਪੱਧਰ ਸਥਿਰ ਬਣਿਆ। ਫਾਜ਼ਿਲਕਾ ਵਿੱਚ ਸੜਕ ਮੁਰੰਮਤ ਕੰਮ ਸ਼ੁਰੂ ਹੋਇਆ। ਤਰਨਤਾਰਨ ਵਿੱਚ ਧਾਰਮਿਕ ਸਮਾਗਮ ਸ਼ਾਂਤੀਪੂਰਨ ਤਰੀਕੇ ਨਾਲ ਸੰਪੰਨ। ਮਲੇਰਕੋਟਲਾ ਵਿੱਚ ਨਵਾਂ ਹਸਪਤਾਲ ਵਿੰਗ ਲੋਕਾਂ ਲਈ ਖੋਲ੍ਹਿਆ ਗਿਆ। ਬਰਨਾਲਾ ਵਿੱਚ ਸਵੱਛਤਾ ਅਭਿਆਨ ਤਹਿਤ ਸਫਾਈ ਮੁਹਿੰਮ ਚਲਾਈ ਗਈ। ਨਵਾਂ ਸ਼ਹਿਰ ਵਿੱਚ ਪਿੰਡਾਂ ਨੂੰ ਜੋੜਨ ਵਾਲੀ ਸੜਕ ਮਨਜ਼ੂਰ। ਮੁਕਤਸਰ ਵਿੱਚ ਕਿਸਾਨਾਂ ਨੂੰ ਨਵੀਂ ਟੈਕਨੋਲੋਜੀ ਦੀ ਟ੍ਰੇਨਿੰਗ। ਮੋਹਾਲੀ ਵਿੱਚ IT centre ਵਿੱਚ ਨਿਵੇਸ਼ ਵਧਣ ਦੀ ਉਮੀਦ। ਅਬੋਹਰ ਵਿੱਚ ਮੌਸਮ ਬਦਲਾਅ ਕਾਰਨ ਫਸਲਾਂ ਨੂੰ ਲਾਭ। ਰਾਜਪੁਰਾ ਵਿੱਚ ਰੇਲਵੇ ਸਟੇਸ਼ਨ ਦਾ ਨਵੀਨੀਕਰਨ ਸ਼ੁਰੂ। ਸਮਰਾਲਾ ਵਿੱਚ ਬਿਜਲੀ ਸਪਲਾਈ ਸੁਧਾਰਨ ਲਈ ਨਵੇਂ ਟਰਾਂਸਫਾਰਮਰ ਲੱਗੇ। ਫਿਲੌਰ ਵਿੱਚ ਸਿੱਖਿਆ ਸੰਸਥਾਵਾਂ ਨੂੰ ਨਵੀਆਂ ਸਹੂਲਤਾਂ ਮਿਲੀਆਂ। ਜਗਰਾਉਂ ਵਿੱਚ ਵਪਾਰ ਮੰਡਲ ਨੇ ਨਵੀਆਂ ਯੋਜਨਾਵਾਂ ਐਲਾਨੀਆਂ। ਖੰਨਾ ਵਿੱਚ ਟ੍ਰੈਫਿਕ ਨਿਯਮ ਸਖਤੀ ਨਾਲ ਲਾਗੂ ਕੀਤੇ ਗਏ। ਸੁਨਾਮ ਵਿੱਚ ਖੇਤੀਬਾੜੀ ਮੇਲੇ ਨੂੰ ਵੱਡੀ ਭੀੜ ਮਿਲੀ। ਡੇਰਾਬੱਸੀ ਵਿੱਚ ਨਵੀਂ ਉਦਯੋਗਿਕ ਇਕਾਈ ਸ਼ੁਰੂ ਹੋਈ। ਮਜੀਠਾ ਵਿੱਚ ਪਾਣੀ ਸਪਲਾਈ ਯੋਜਨਾ ਨੂੰ ਮਨਜ਼ੂਰੀ ਮਿਲੀ। ਨਕੋਦਰ ਵਿੱਚ ਖੇਡ ਗਰਾਊਂਡ ਦੀ ਮੁਰੰਮਤ ਕੀਤੀ ਗਈ। ਜੀਰਾ ਵਿੱਚ ਸਿਹਤ ਸੇਵਾਵਾਂ ਲਈ ਨਵਾਂ ਐਂਬੂਲੈਂਸ ਸ਼ਾਮਲ।
ਵਿੱਚ ਕਿਸਾਨਾਂ ਨੂੰ ਮਿੱਟੀ ਜਾਂਚ ਰਿਪੋਰਟ ਵੰਡੀਆਂ। ਫਗਵਾੜਾ ਵਿੱਚ ਟ੍ਰੈਫਿਕ ਜਾਮ ਤੋਂ ਰਾਹਤ ਲਈ ਨਵਾਂ ਰੂਟ। ਡੇਰਾ ਬਾਬਾ ਨਾਨਕ ਵਿੱਚ ਧਾਰਮਿਕ ਯਾਤਰੀਆਂ ਦੀ ਭੀੜ ਵਧੀ। ਮੋਰਿੰਡਾ ਵਿੱਚ ਪਾਣੀ ਸੰਭਾਲ ਯੋਜਨਾ ਸ਼ੁਰੂ ਕੀਤੀ ਗਈ। ਨਾਭਾ ਵਿੱਚ ਸੜਕ ਸੁਰੱਖਿਆ ਮੁਹਿੰਮ ਚਲਾਈ ਗਈ। ਤਾਜਸੱਸੀ ਵਿੱਚ ਨਵਾਂ ਬੱਸ ਅੱਡਾ ਬਣਾਉਣ ਦੀ ਤਿਆਰੀ। ਬਲਾਚੌਰ ਵਿੱਚ ਪਿੰਡ ਨੂੰ ਇੰਟਰਨੈਟ ਸਹੂਲਤ ਮਿਲੀ। ਭੁਲੱਥ ਵਿੱਚ ਕਿਸਾਨਾਂ ਲਈ ਮੌਸਮ ਜਾਣਕਾਰੀ ਕੇਂਦਰ ਖੁੱਲ੍ਹਿਆ। ਧੂਰੀ ਵਿੱਚ ਸਵੈ ਰੋਜ਼ਗਾਰ ਯੋਜਨਾ ਤਹਿਤ ਲੋਨ ਵੰਡੇ ਗਏ। ਲਹਿਰਾਗਾਗਾ ਵਿੱਚ ਸਿਹਤ ਸੇਵਾਵਾਂ ਨੂੰ ਹੋਰ ਮਜ਼ਬੂਤ ਕੀਤਾ ਗਿਆ। ਕਰਤਾਰਪੁਰ ਵਿੱਚ ਨਗਰ ਨਿਗਮ ਵੱਲੋਂ ਸਫਾਈ ਪ੍ਰਬੰਧ ਤੇਜ਼। ਖਰੜ ਵਿੱਚ ਨਵਾਂ ਸਕੂਲ ਭਵਨ ਤਿਆਰ ਹੋਇਆ। ਬੁਢਲਾਡਾ ਵਿੱਚ ਕਿਸਾਨ ਮੰਡੀਆਂ ਵਿੱਚ ਭੀੜ ਵਧੀ। ਪੂਰੇ ਪੰਜਾਬ ਵਿੱਚ ਵਿਕਾਸ ਕਾਰਜਾਂ ਨੂੰ ਤੇਜ਼ੀ ਨਾਲ ਅੱਗੇ ਵਧਾਇਆ ਜਾ ਰਿਹਾ ਹੈ। ਦੋਸਤੋ, ਜੇ ਤੁਹਾਨੂੰ ਅੱਜ ਦੀਆਂ ਖਬਰਾਂ ਪਸੰਦ ਆਈਆਂ ਹੋਣ ਤਾਂ ਵੀਡੀਓ ਨੂੰ Like ਕਰੋ, ਚੈਨਲ ਨੂੰ Subscribe ਕਰੋ ਅਤੇ ਆਪਣੀ ਰਾਏ Comment ਵਿੱਚ ਜ਼ਰੂਰ ਸਾਂਝੀ ਕਰੋ। ਕੱਲ੍ਹ ਫੇਰ ਮਿਲਾਂਗੇ ਤਾਜ਼ਾ ਖਬਰ ਨਾਲ। ਧੰਨਵਾਦ ਜੀ।